ਬੀਤੀ ਰਾਤ ਫਗਵਾੜਾ ਦੇ ਬੱਸ ਅੱਡੇ ਉੱਤੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਤੋਂ ਬਾਅਦ ਇਨੋਵਾ ਸਵਾਰ ਵਿਅਕਤੀਆਂ ਨੇ 25 ਸਾਲਾਂ ਨੌਜਵਾਨ ਦੇ ਉੱਪਰ ਇਨੋਵਾ ਗੱਡੀ ਚੜ੍ਹਾ ਦਿੱਤੀ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜੀ, ਰਕੇਸ਼ ਕੌਰ।
ਰਕੇਸ਼ ਜੀ, ਕੀ ਮਾਮਲਾ ਹੋਇਆ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਦੇਰ ਰਾਤ?
ਇਹ ਜੀ ਅਸੀਂ ਬੱਸ ਸਟੈਂਡ ਤੇ ਆਏ ਸੀਗੇ, ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀਗਾ। ਹਦੀਆਬਾਦ ਦੇ ਵਿੱਚ ਸਾਡੇ ਆਬਾਦੀ ਪਿੰਡ ਰੰਗ ਸ਼ਾਹ ਕੋਲ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ। ਅਸੀਂ ਫਗਵਾੜੇ ਸਕੂਟਰੀ ਦਾ ਤੇਲ ਲੈਣ ਆਏ। ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡਾ ਕਹਿੰਦਾ ਸਿਗਰਟ ਲੈਣੀ ਆ। ਅਸੀਂ ਬੱਸ ਸਟੈਂਡ ਚਲੇ ਗਏ ਸਿਗਰਟਾਂ ਲੈਣ। ਸਿਗਰਟਾਂ ਲੈਣ ਗਏ ਜੀ, ਉੱਥੇ ਤਿੰਨ ਕੁ ਮੁੰਡੇ, ਚਾਰ ਮੁੰਡੇ ਆਏ ਨੋਵਾ ਗੱਡੀ ਦੇ ਵਿੱਚ, ਸ਼ਰਾਬ ਪੀਤੀ ਹੋਈ। ਸ਼ਰਾਬ ਪੀਤੀ ਹੋਈ ਸੀਗੀ ਜੀ ਉਹਨਾਂ ਦੀ। ਅਸੀਂ ਉਹਨਾਂ ਦਾ ਖੋਖੇ ਵਾਲਿਆਂ ਨਾਲ ਉਹਨਾਂ ਦਾ ਬਹਿਸ ਬਸਾਈਆ ਹੁੰਦਾ ਪਿਆ ਸੀਗਾ। ਮੇਰੇ ਨਾਲ ਦੇ ਮੁੰਡੇ ਨੇ ਕਹਿ ਦਿੱਤਾ ਜੀ, ਕਹਿੰਦਾ ਭਾਜੀ ਤੁਸੀਂ ਨਾ ਲੜੋ ਵੀ ਦਾਰੂ ਪੀਤੀ ਆ, ਅਸੀਂ ਲੜਨਾ ਨੀਗਾ। ਜਦ ਤੇ ਉੱਥੇ ਮੁਲਾਜ਼ਮ ਆ ਗਏ। ਜਦੋਂ ਮੁਲਾਜ਼ਮ ਆਏ ਸਾਰੇ ਜਣੇ ਚਲੇ ਗਏ, ਨੋਵਾ ਵਾਲੇ ਵੀ ਚਲੇ ਗਏ, ਅਸੀਂ ਵੀ ਚਲੇ ਗਏ। ਜਦੋਂ ਅਸੀਂ ਉੱਥੋਂ ਸਮਾਨ ਆਪਣਾ ਲੈ ਕੇ ਤੁਰੇ, ਅਸੀਂ ਆਪਣੇ ਪਿੰਡ ਵੱਲ ਨੂੰ ਆਉਂਦੇ ਪਏ ਸੀਗੇ, ਉਹਨੇ ਸਾਡੀ ਗੱਡੀ ਮਗਰ ਲਾ ਲਈ। ਜਦੋਂ ਆਪਣੇ ਅਸੀਂ ਪਿੰਡ ਪਹੁੰਚੇ, ਸਾਡੇ ਉਹਨੇ ਜਾ ਕੇ ਗੱਡੀ ਮੂਹਰੇ ਪਿੱਛੇ ਲਿਆ ਕੇ ਵਿੱਚ ਮਾਰੀ ਉਹਨੇ ਸਾਡੇ। ਫਿਰ ਨਾਲ ਦਾ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ, ਉਹਨਾਂ ਨੂੰ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ ਸਾਡੀ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹਨੇ ਸਾਡੇ ਗੱਡੀ ਦੜਾ ਲਈ ਮੂਹਰੇ ਆਪਣੇ। ਗੱਡੀ ਦੜਾ ਕੇ ਜੀ ਉਹਨੇ ਗੱਡੀ 1-1.5 ਕਿਲੋਮੀਟਰ ਤੋਂ ਅੱਗੇ ਮੋੜ ਕੇ, ਮੋੜ ਕੱਟ ਕੇ ਲਿਆਂਦਾ। ਅਸੀਂ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀਗੇ, ਉਹਨੇ ਸਿੱਧੀ ਲਿਆ ਕੇ ਸਾਡੇ ਵਿੱਚ ਨਾਲ ਦੇ ਮੁੰਡੇ 'ਚ ਤਿੰਨ ਜਣਿਆਂ 'ਚ ਗੱਡੀ ਮਾਰੀ। ਸਾਡਾ ਇੱਕ ਨਾਲ ਦਾ ਮੁੰਡੇ ਦੀ ਉੱਥੇ ਡੈਥ ਹੋ ਗਈ।
ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ, ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ?
ਬੈਠਾ ਨਾ ਸੀ, ਅਸੀਂ ਖੜੇ ਸੀਗੇ।
ਇੱਕੋ ਹੀ ਮੋਟਰਸਾਈਕਲ ਤੇ ਸੀ ਤੁਸੀਂ?
ਹਾਂਜੀ, ਮੋਟਰਸਾਈਕਲ ਸਾਡਾ ਇੱਕ ਸੀਗਾ, ਮੇਰੇ ਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਵਿਪਨ ਆ, ਉਹਦੀ ਜਿਹਦੇ ਉਹ ਸੱਟਾਂ ਲੱਗੀਆਂ ਆ, ਉੱਪਰ ਐਡਮਿਟ ਆ। ਅਸੀਂ ਦੋਨੇ ਜਣੇ ਮੋਟਰਸਾਈਕਲ ਤੇ ਸੀਗੇ, ਬਾਕੀ ਇਹ ਸਾਰੇ ਜਣੇ ਉੱਥੇ ਸਾਡੇ ਪਿੰਡ ਖੜੇ ਸੀਗੇ ਮੌਕੇ ਤੇ ਜਿੱਥੇ ਸਕੂਟਰੀ ਖੜੀ ਸੀਗੀ ਸਾਡੀ।
ਇੱਕ ਲੜਾਈ ਨੂੰ ਸਿਰਫ ਇੱਕ ਬਹਿਸ ਬਸਈਆ ਹੋਣ ਦੇ ਕਰਕੇ ਉੱਥੇ ਤੱਕ ਨੂੰ?
ਬਹਿਸ ਬਸਾਈਆ ਹੋਇਆ ਸਿਰਫ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਭਾਜੀ ਤੁਸੀਂ ਸਾਡਾ ਸਮਾਨ ਚੱਕ ਲਿਆ ਆ। ਉਹ ਕਹਿੰਦੇ ਨਹੀਂ, ਕਹਿੰਦੇ ਜੇ ਚੱਕ ਲਿਆ ਤਾਂ ਹਾਂ, ਕਹਿੰਦੇ ਦੱਸੋ ਕੀ ਕਰਨਾ।
ਜਿਨ੍ਹਾਂ ਨੇ ਤੇ ਤੁਹਾਡੇ ਗੱਡੀ ਚੜਾਈ ਉੱਪਰ, ਉਹ ਕੌਣ ਹੈ ਲੋਕ?
ਉਹ ਥੌਲੀ ਦੇ ਬੰਦੇ ਆ ਜੀ, ਇੱਕ ਥੌਲੀ ਦਾ ਬੰਦੇ ਆ ਜੀ, ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ, ਇੱਕ ਦਾ ਪਤਾ ਹੈ ਜੀ ਸਾਨੂੰ, ਉਹ ਦੂਜਾ ਰਿੰਕੂ, ਰਿੱਕੀ ਟੈਂਟ ਵਾਲਾ।
ਜਿਹੜੇ ਮੁੰਡੇ ਦੀ ਮੌਤ ਹੋਈ ਸੀ, ਮੌਕੇ ਤੇ ਹੀ ਹੋ ਗਈ ਮੌਤ ਉਹਦੀ?
ਨਹੀਂ, ਉੱਥੇ ਹੀ ਉਹਦੀ ਮੌਤ ਹੋ ਗਈ ਸੀਗੀ ਜੀ।
ਹੂੰ ਹੂੰ।
ਤੇ ਉਹ ਮੌਕੇ ਤੇ ਮੌਤ ਹੋ ਗਈ ਸੀਗੀ। ਅਸੀਂ ਦੋ ਜਣੇ ਉਹਨੂੰ ਬਿਠਾ ਕੇ ਇੱਥੇ ਮੋਟਰਸਾਈਕਲ ਤੇ ਲੈ ਕੇ ਆਏ ਹਾਂ।
ਕੀ ਨਾਂ ਜਿਹਦੀ ਮੌਤ ਹੋਈ ਹੈ?
ਜੀ, ਰੋਹਿਤ ਕੁਮਾਰ।
ਕਿੰਨੀ ਕੁ ਵਾਰ ਗੱਡੀ ਉਹਦੇ ਉੱਤੇ ਉੱਪਰ ਚੜਾਈ ਮੁੰਡੇ ਨੇ?
ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਜੀ। ਉਹਨੀ ਗੱਡੀ ਬਹੁਤ ਤੇਜ਼ ਸੀਗੀ।
ਤੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨੂੰ ਰੋਕਣ ਦੀ?
ਇੱਕ ਵਾਰ ਅਸੀਂ ਕੋਸ਼ਿਸ਼ ਕਰਦੇ ਸੀਗੇ, ਅਸੀਂ ਕੋਸ਼ਿਸ਼ ਕਰਦੇ ਸੀ, ਜਦੋਂ ਕੋਸ਼ਿਸ਼ ਕਰਦੇ ਮੂਹਰੇ ਆਉਂਦੇ ਸੀਗੇ ਵੀ ਗੱਡੀ ਉੱਪਰ ਚੜਾਉਂਦੇ ਸੀਗੇ ਸਾਡੇ ਉਹ। ਅਸੀਂ ਕੋਸ਼ਿਸ਼ ਕਰਦੇ, ਇੱਟਾਂ ਰੋੜੇ ਮਾਰੇ ਉਹਨਾਂ ਦੇ, ਗੱਡੀ ਰੋਕ, ਪਰ ਉਹਨੇ ਗੱਡੀ ਨਹੀਂ ਰੋਕੀ।
ਕਿੰਨੇ ਲੋਕ ਸੀ ਉਹ ਗੱਡੀ ਦੇ ਵਿੱਚ?
ਉਹ ਚਾਰ ਜਣੇ ਸੀਗੇ ਜੀ।
ਤੁਸੀਂ ਮੌਕੇ 'ਤੇ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ?
ਨਹੀਂ, ਪੁਲਿਸ ਨੂੰ ਸੂਚਨਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫੱਟੜ ਹੋ ਗਿਆ, ਅਸੀਂ ਨਾਲ ਉਹਨੂੰ ਚੱਕ ਕੇ ਦਬ ਦਬ ਦੋ ਜਣੇ ਮੋਟਰਸਾਈਕਲ 'ਤੇ ਇੱਥੇ ਲੈ ਗਏ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਇਹ ਭਾਜੀ 10 ਤੋਂ 11 ਕੁ ਵਜੇ ਦੇ ਵਿੱਚ ਵਿੱਚ।
ਤੇ ਕਿੰਨੇ ਬੰਦੇ ਫੱਟੜ ਆ ਹੁਣ ਦੇ ਹਸਪੀਟਲ ਦਾਖਲ, ਕਿੰਨੇ ਜਣੇ?
ਸਾਡੇ ਬੰਦੇ ਭਾਜੀ ਇੱਕ ਬੰਦਾ ਭਾਜੀ ਸਾਡਾ ਫੱਟੜ ਆ, ਦੋ ਬੰਦੇ।
ਦੋ ਬੰਦੇ?
ਹਾਂਜੀ, ਦੋ ਬੰਦੇ।
ਮੇਰਾ ਮੁੰਡਾ ਵਾਪਸ ਹੀ ਲਿਆਇਓ ਜਾ ਕੇ, ਚਲੋ ਮੇਰੇ ਨਾਲ। ਭਗਵਾਨ ਸ਼ੰਕਰ, ਚੱਲ ਚਲੋ, ਉਹ ਕੁਛ ਨਹੀਂ ਹੈਗਾ।
ਅਸੀਂ ਕਰਦੇ ਆ ਫੈਸਲਾ, ਮੁੰਡਾ ਸਾਡਾ ਸਾਨੂੰ ਦੇਣ ਤਾਂ ਸਾਡਾ ਫੈਸਲਾ ਆ। ਜਾਂ ਫਿਰ ਮੁੰਡੇ ਉੱਤੇ ਅਸੀਂ ਤਿੰਨ ਵਾਰੀ ਗੱਡੀਆਂ ਚੜਾਉਂਦੇ ਆ, ਫਿਰ ਸਾਡਾ ਫੈਸਲਾ ਆ। ਬਸ ਅਸੀਂ ਕਹੀਏ ਸਾਡੀ ਕੁੜੀ ਦਾ ਕੀ ਹਾਲ ਬਣਿਆ ਆ।
ਮੁੰਡੇ ਦੇ ਨਾਲ ਮੁੰਡਾ ਪਾ ਦੀ ਮੰਗ ਕਰਦੇ ਆ, ਬਰੋਬਰ ਮੁੰਡਾ ਪਾ ਦੇਣ, ਪਰਚਾ ਦਿੱਤਾ ਜਾਵੇ ਉਹਨਾਂ ਤੇ, ਜਿਨ੍ਹਾਂ ਨੇ ਕਾਰਵਾਈ ਕੀਤੀ ਆ ਉਹਨਾਂ ਤੇ ਪਰਚਾ ਦਿੱਤਾ ਜਾਵੇ। ਸਾਰੇ ਅਸੀਂ ਪਰਚੇ ਦੀ ਮੰਗ ਕਰਦੇ ਆ। ਅਸੀਂ ਕੋਈ ਰਾਜੀਨਾਮਾ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ, ਅਸੀਂ ਪਰਚਾ ਕਟਾਣਾ ਆ ਜਾਂ
ਚੜਾਈ ਤਿੰਨ ਵਾਰੀ ਗੱਡੀ ਚੜਾਈ ਆ ਤੇ ਹੁਣ ਕਹਿੰਦੇ ਰਾਜੀਨਾਮਾ ਕਰ ਲਓ। ਰਾਜੀਨਾਮਾ ਕਿਹੜੀ ਗੱਲ ਤੋਂ ਗੱਲ? ਆਪਣਾ ਮੁੰਡਾ ਦੇ ਰਾਜੀਨਾਮਾ ਕਰ ਲੈਂਦੇ ਸੀ।
ਗੱਡੀ ਕਿਹਨੇ ਚੜਾਈ ਹੈ?
ਗੱਡੀ ਇਹਨਾਂ ਨੇ ਠੋਲੀ ਵਾਲੇ ਬੰਦੇ ਆ, ਤਿੰਨ ਤਿੰਨ ਜਾਣੇ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਰਾਤੀ?
ਸਾਨੂੰ ਭਰਾ ਨਾਲ ਉਹ ਮੁੰਡੇ ਲੈਣ ਆਏ ਸਾਨੂੰ, 8-9 ਜਾਣੇ ਲੈਣਾ, ਕਹਿੰਦੇ ਭਰਾ ਹਸਪੀਟਲ ਆ।
ਤੇ ਮੁੰਡੇ ਦੀ ਮੌਤ ਹੋ ਗਈ?
ਅੱਜ ਮੁੰਡੇ ਦਾ ਉੱਥੇ ਸਮੇਂ ਹੋ ਗਈ ਮੌਤ।
ਤੁਸੀਂ ਪੁਲਿਸ ਰਿਪੋਰਟ ਕਰਾਤੀ ਭਾਜੀ?
ਪੁਲਿਸ ਰਿਪੋਰਟ ਕਰਨ ਦੇ ਕਹਿੰਦੇ ਰੁਕ ਜਾਓ, ਵੇਟ ਕਰੋ, 10 ਮਿੰਟ ਵੇਟ ਕਰੋ, ਅੱਧਾ ਘੰਟਾ ਵੇਟ ਕਰੋ, ਇਹੀ ਕਰਦੇ ਪਏ ਹਲੇ ਤੱਕ ਤਾਂ।
ਪੁਲਿਸ ਮੌਕੇ ਤੇ ਆਈ ਸੀਗੀ?
ਨਹੀਂ, ਮੌਕੇ ਤੇ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ ਤੁਸੀਂ?
ਪ੍ਰਸ਼ਾਸਨ ਇਹੀ ਮੰਗਦੇ ਜਾਂ ਸਾਡਾ ਮੁੰਡਾ ਦੇ ਦੇਵੇ ਜਾਂ ਮੁੰਡੇ ਉਹਨਾਂ ਤੇ ਪਰਚਾ ਕਰ ਦੇਵੇ 307 302 ਦਾ। ਅਸੀਂ ਤਾਂ ਇਹੀ ਚਾਹੁੰਦੇ ਹਾਂ।
ਨਹੀਂ ਹੁੰਦਾ?
ਪਰਚਾ ਨਹੀਂ ਹੁੰਦਾ ਇੱਦਾਂ ਤਾਂ ਫਿਰ ਜੇ ਬਾਅਦ ਚੋਂ ਦੇਖੀਏ ਉਹ ਜੋ ਹੋਊਗਾ ਫਿਰ।
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਰਾਜਨੀਤੀ ਕੋਈ ਨਹੀਂ ਹੈਗੀ ਭਾਈ, ਸਾਡਾ ਇਹ ਹੈ ਕਿ 302 ਦਾ ਪਰਚਾ ਚੱਲ ਜਾਵੇ।
ਕੋਈ ਧਰਨਾ ਪ੍ਰਦਰਸ਼ਨ ਵਗੈਰਾ ਵੀ ਕਰੋਗੇ?
ਹਾਂ ਕਰਾਂਗੇ, ਜੇ ਨਾ ਲਾਇਆ ਤਾਂ, ਜੇ ਨਾ ਉਹ ਕੀਤਾ ਫਿਰ ਕਰਾਂਗੇ ਤੇ ਧਰਨਾ ਲਾਵਾਂਗੇ ਰੋਡ ਦੇ ਉੱਤੇ ਖੜ ਕੇ।
ਹੁਣ ਤੱਕ ਤੁਹਾਨੂੰ ਕੋਈ ਪ੍ਰਸ਼ਾਸਨ ਦਾ ਬੰਦਾ ਮਿਲਣ ਆਇਆ ਹੀ ਕੋਈ?
ਨਹੀਂ ਜੀ, ਹਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਤੇ ਥਾਣੇ?
ਥਾਣੇ ਵਾਲੇ ਕੋਲ ਗਏ ਸੀ, ਥਾਣੇ ਵਾਲੇ ਕਹਿੰਦੇ ਜੀ 10 ਮਿੰਟ ਵੇਟ ਕਰੋ ਆਉਂਦੇ ਆ, 10 ਮਿੰਟ ਵੇਟ ਕਰੋ ਆਉਂਦੇ ਆ, ਬਸ ਇਹ।
ਕਿੰਨਾ ਟਾਈਮ ਹੋ ਗਿਆ ਜੀ?
ਸਵੇਰ ਰਾਤ ਦੇ ਜਿਹੜਾ ਸਵੇਰ ਦੇ ਧੱਕੇ ਖਾਂਦੇ ਪਏ ਆ ਅਸੀਂ।
ਮੁੰਡੇ ਦਾ ਨਾਂ ਕੀ ਸੀ?
ਰੋਹਿਤ ਕੁਮਾਰ।
ਕਿੰਨੇ ਸਾਲ ਦਾ ਜੀ?
24 ਸਾਲ ਦਾ ਜੀ।
ਕੰਮ ਕੀ ਕਰਦਾ ਸੀ ਮੁੰਡਾ?
ਕੰਮ ਵੀਰੇ ਹੋਟਲ ਲਿਆ ਉਸਨੇ ਲੋਗੇਟ।
ਉਹਦਾ ਮਾਮਲਾ ਸ਼ੁਰੂ ਕਿੱਦਾਂ ਹੋਇਆ ਸੀ?
ਮਾਮਲਾ ਸ਼ੁਰੂ ਸਾਨੂੰ ਆਪ ਨਹੀਂ ਪਤਾ ਵੀਰੇ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ
ਪੁਰਾਣੀ ਕੋਈ ਨਹੀਂ ਹੈਗੀ, ਇਹਨਾਂ ਨੇ ਲਾਗ ਲਾਗ ਕਿਸੇ ਨਾਲ ਨਹੀਂ ਹੈਗੀ ਇੱਧਰ ਨਹੀਂ।
ਠੀਕ।
ਇਹ ਇਹਨਾਂ ਧੱਕਾ ਹੀ ਕੀਤਾ ਕਿਸੇ ਨੇ ਗੱਡੀ ਮਾਰ ਕੇ।
ਕਿਹੜੀ ਥਾਂ ਤੇ ਘਟਨਾ ਹੋਈ?
ਆਹ ਇੱਥੇ ਆਬਾਦੀ।
ਮਸਤ ਨਗਰ ਆਬਾਦੀ।
ਮਸਤ ਨਗਰ ਆਬਾਦੀ।